ਵੀ ਪੁੱਛ ਗਿਸ਼ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਥਾਣੇ ਚ ਆਏ ਬਾਹਰ ਕਿਉਂਕਿ ਇੱਕ ਬਿਆਨ ਨੇ ਪੂਰੀ ਸਿਆਸਤ ਸਿਖਰਾਂ ਦੇ ਉੱਤੇ ਚੜਾ ਦਿੱਤੀ ਆ ਸਿਆਸਤ ਗਰਮਾਈ ਹੋਈ ਆ ਅੱਜ ਮਹਾਲੀ ਦੀ ਪੁਲਿਸ ਜਿਹੜੀ ਆ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਗਈ ਸੀ ਸਵਾਲ ਕਰਨ ਦੇ ਲਈ ਸਵਾਲ ਪੁੱਛੇ ਪਰ ਪ੍ਰਤਾਪ ਸਿੰਘ ਬਾਜਵਾ ਨੇ ਸਵਾਲਾਂ ਦੇ ਜਵਾਬ ਦੇ ਪਾਏ ਨੇ ਕਿਹੜੇ ਸਵਾਲ ਹੋਏ ਨੇ ਥਾਣੇ ਦੇ ਬਾਹਰ ਕਾਂਗਰਸੀਆਂ ਨੇ ਧਰਨਾ ਲਗਾ ਲਿਆ ਸੀ ਸਾਈਬਰ ਸੈੱਲ ਮਹਾਲੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੋਂ ਲੰਬੀ ਪੁੱਛਗਿੱਛ ਕੀਤੀ ਪੁੱਛਗਿੱਛ ਤੋਂ ਬਾਅਦ ਬਾਹਰ ਆਏ ਨੇ ਬਾਹਰ ਜਦੋਂ ਪ੍ਰਤਾਪ ਸਿੰਘ ਬਾਜਵਾ ਆਏ ਤਾਂ ਕਾਂਗਰਸੀਆਂ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ ਤਾਂ ਕੀ ਗੱਲਬਾਤ ਹੋਈ ਆ ਥਾਣੇ ਦੇ ਅੰਦਰ ਪ੍ਰਤਾਪ ਸਿੰਘ ਬੋਲੋ ਸੁਣ ਬੋਲੋ ਸਰ ਬੋਲੋ ਤੁਸੀਂ ਬੋਲੋ ਬੋਲੀ ਚਲੋ ਬਾਜਵਾ ਸਾਹਿਬ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸੁਣਤੀ ਕਾਂਗਰਸੀ ਦੇਸ਼ ਵਿਸ਼ੇਸ਼ ਤੌਰ 'ਤੇ ਸਾਡੇ ਵਰਕ ਸਾਡੇ ਸਾਰੇ ਸਾਥੀ ਇਹ ਮਾਈਕ 'ਤੇ ਕਰੋ ਸਭ ਪੰਜਾਬ ਦੇ ਜਨਤਾ ਮੈਂ ਬਹੁਤ ਕੇ ਮਸ਼ਕੂਰ ਹਾਂ ਇਹ ਮਾਈਕ ਨਹੀਂ ਕਰ ਉਹਨਾਂ ਦੇ ਸ਼ਿਖਾਸ ਅੱਜ ਬਹੁਤ ਓਵਰ ਵੈਲਕਮ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ ਸਾਈ ਥੋੜਾ ਪਿਛੇ ਦੇਖੋ ਇੱਕ ਗੱਲ ਸੁਣ ਲਓ ਜੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰ ਤੋਂ ਰੱਖ ਲਓ ਪੋਲਿਟਿਕਲ ਬੰਦੇ ਬੜਾ ਬੰਦੇ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਯਾਰ ਪਾ ਕੇ ਲਾਓਗੇ ਹਾਲਾਤਾਂ ਤੋਂ ਅਸੀਂ ਚਿੰਤਤ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜਿਹੜੀ ਬਹੁਤ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਦੁਨੀਆ ਨੇ ਲਾਉਣ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਾਂ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਪੰਜਾਬ ਨੂੰ ਚਾਣ ਚੱਲ ਰਹੇ ਸਭ ਕੇ ਮੈਂ ਪੰਜਾਬ ਦੇ ਵਿੱਚ ਕਿੰਦੇ ਤੇ ਭੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕੁਲੀਕ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਜਾਨੀ ਲੱਗ ਗਿਆ ਜੇ ਉਸ ਦੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸ਼ੇਰਵਾ ਸਤਕਾ ਜਨਤਾ ਦੀ ਲੜਾਈ ਬਹੁਤ ਹੀ ਬਾਤ ਹੋ ਗਈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜਾ ਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ ਯਾ ਡਾਇਰੈਕਟ ਬਾਤ ਨੀਚੇ ਕਰੋ ਨਾ ਮਾਈਕ ਸਾਹਿਬ ਜੀ ਆਧਾਰ ਕਿੰਨਾ ਸਹੀ ਜਵਾਬ ਦਿੱਤਾ ਜੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਸਰ 2 ਵਜੇ ਤੋਂ ਲੈ ਕੇ ਆ 8 ਵਜੇ ਵੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਇਹ ਗਿਣਤੀ ਮਿੰਤੀ ਯਾਰੀ ਹੱਥ ਵੀ ਜਾ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ اپੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੱਕ ਕਰਦੇ ਇਹ ਨੰਬਰ 2 ਦੀ ਪੋਜੀਸ਼ਨ ਲੈ ਕੇ ਕਰ ਰਹੇ ਆਪਣਾ ਉਸੇ ਥਾੜੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇਨਟੈਰੋਗੇਸ਼ਨ ਕਰ ਸਕਦੇ ਆ ਆ ਪੰਜਾਬੀ ਦੇ ਅਕੀਆ ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਹੈ ਐਸੀ ਪੰਜਾਬ ਦੇ ਵਿੱਚ ਕਾਨੂੰਨ ਦੀ ਜਿਹੜੀ ਬਸਾ ਵਿਗੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਾਰ ਪੀਤਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤੋਂ ਬਾਅਦ ਇਹ ਜਿਹੜੀ ਹੈ ਇਹ ਸਰਦਾਰ ਜੀ ਤੁਸੀਂ ਹੋ ਜੋ ਮੈਂ ਸਮਝਨਾ ਇਸ ਇਹ ਮੇਰੀ ਨਹੀਂ ਮੇਰੀ ਜਮਾਤ ਦੀ ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏ ਤੋ ਇਸ ਦਾ ਵਿਵਹਾਰ ਕਿਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਪਾਇਆ ਸਾਹਿਬ ਵੱਲੋਂ ਉਹ ਯਾਰ ਮੈਂ ਮੈਂ ਮਹਿਰਵਾਲੇ ਸਾਹਿਬ ਵਿਵਹਾਰ ਕਿਵੇਂ ਦਾ ਨਹੀਂ ਕਰਿਆ ਸਾਹਮਣੇ ਆ ਕੇ ਕਿਹਾ ਕਿ ਮਹਿਰਵਾਲੇ ਜੀ ਨੂੰ ਕਿਰਪਾ ਅੱਛਾ ਲੋਕ ਬੈਠੇ ਨੇ ਵੇਖੋ ਗੱਲ ਇਸ ਤੇ ਪੁਲਿਸ ਦਾ ਵਿਵਹਾਰ ਬੰਦੇ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਦਾ ਵਿਵਹਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕੇ ਸਮਝਦਾ ਹੁੰਦਾ ਬਟ ਅਸੀਂ ਹਮੇਸ਼ਾ 10ਵੀਂ ਪਾਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਲੜੇ ਹੋ ਕੇ ਲੜਾਈ ਲੜਨੀ ਸੱਚਾਈ ਦੀ ਲੜਾਈ ਲੜਨੀ ਅਸੀਂ ਉਹਦੇ ਤੇ ਕਹਿਰਾ ਦਿੰਨੇ ਆ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਜੋ ਜੀ ਹੁਣ ਹੁਣ ਕਦੋਂ ਮਾਣੇ ਨਹੀਂ ਇੱਥੇ ਮਾਣੇ ਨਹੀਂ ਕਿਹੜੇ ਸਵਾਰਥ ਨਾਲ ਗੱਦੇ ਗਏ ਸੈਟੀਸਫਾਈ ਅਸਰ ਹੋ ਗਿਆ ਕਿ ਦੁਬਾਰਾ ਫੇਰ ਬੁਲਾਇਆ ਵੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੌਲੇਜ ਦੇ ਬਸ ਦ ਲੋ ਬੋਲੋ ਸਰ ਬੋਲੋ ਤੁਸੀਂ ਬੋਲੋ ਤੁਸੀਂ ਬੋਲੀ ਕਰੋ ਅਜਾ ਸਰ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸ੍ਰੋਤੀ ਕਾਂਗਰਸ ਦੇ ਇੰਦੇਸ਼ੇ ਵਿੱਚ ਇਸੇ ਤੋਂ ਅੱਗੇ ਵਧ ਕੇ ਸਾਡੇ ਸਾਰੇ ਸਾਥੀ ਇਹ ਮਾਈਕ ਸੁਣੇ ਕਰੋ ਕਿ ਪੰਜਾਬ ਦੇ ਜਨਤਾ ਦਾ ਮੈਂ ਬਹੁਤ ਹੈ ਬਖੂਰ ਹਾਂ ਇਹ ਮਾਈਕ ਨੂੰ ਕਿਉਂਗਾ ਅੱਜ ਦਾ ਸਾਧਕਾ ਅੱਜ ਬਹੁਤ ਓਵਰ ਵੈਲਕਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤعداد ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਲਜ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ ਚਾਹੀ ਤੋੜਾ ਪਿੱਛੇ ਦੇਖੋ ਇੱਕ ਗੱਲ ਸੁਣ ਲਓ ਜੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰ ਤੋਂ ਰੱਖ ਲਓ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਸ ਆ ਯਾਰ ਪੱਕੇ ਲਾਓਗੇ ਹਾਲਾਤਾਂ ਤਾਂ ਐਸੀ ਚਿੰਤਾ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜੀ ਬਹੁਤ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਮੈਂਬਰ ਪੰਜਾਬ ਪਰਚਾਂ ਮੂਹਰੇ ਆ ਰਹੇ ਸਭ ਕੇ ਮਾਈਕ ਪੰਜਾਬ ਦੇ ਵਿੱਚ ਕਿੱਦੇ ਤੇ ਭੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸ਼ੈਡੂ ਤੋਂ ਲੈ ਕੇ ਸੂਬੇ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕਲੀਕ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਦੇ ਜਾਣੇ ਲੱਗੇ ਜੇਵਲ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸਹਿਯੋਗ ਸਦਕਾ ਪੰਜਾਬ ਦੀ ਲਈ ਬਾਤ ਹੋ ਰਹੀ ਹੈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜਾ ਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ ਯਾ ਡਾਇਰੈਕਟ ਸਾਹਮਣੇ ਕਰੋਨਾ ਮਾਈਕ ਸਾਰੇ ਦਾ ਸੱਚਮਾ ਸੀ ਜਵਾਬ ਦਿੱਤਾ ਜੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਤੁਸੀਂ ਸਰ 2 ਵਜੇ ਤੋਂ ਲੈ ਕੇ 8 ਵਜੇ ਦੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਗਿਣਤੀ ਬੰਦੀ ਯਾਰੀ ਹੱਥ ਕੀ ਦਾ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ